ਉੱਤਰ ਪ੍ਰਦੇਸ਼ ਦੀ ਧਰਤੀ ਦੇ ਉੱਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਦੇਸ਼ ਦੀ ਸਭ ਤੋਂ ਬਿਹਤਰੀਨ ਮਿਜ਼ਾਈਲ ਬ੍ਰਹਮੋਸ ਸੁਪਰਸੋਨਿਕ ਮਿਜ਼ਾਈਲ ਨਿਰਮਾਣ ਯੂਨਿਟ ਦਾ ਸ਼ੁਭ ਆਰੰਭ ਕੀਤਾ ਗਿਆ। ਤਿੰਨ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣੀ ਇਹ ਯੂਨਿਟ ਸਾਲਾਨਾ ਸੌ ਤੱਕ ਮਿਜ਼ਾਈਲਾਂ ਬਣਾਉਣ ਦੀ ਸਮਰੱਥਾ ਰੱਖਦੀ ਹੈ। ਬ੍ਰਹਮੋਸ ਦੁਨੀਆ ਦੀ ਸਭ ਤੋਂ ਤੇਜ਼ ਸੁਪਰਸੋਨਿਕ ਕਰੂਜ਼ ਮਿਜ਼ਾਈਲ ਹੈ, ਜੋ ਚਾਰ ਸੌ ਕਿਲੋਮੀਟਰ ਤੱਕ ਸਟੀਕ ਵਾਰ ਕਰਦੀ ਹੈ। ਇਹ ਮਿਜ਼ਾਈਲ ਜ਼ਮੀਨ, ਹਵਾ ਜਾਂ ਫਿਰ ਸਮੁੰਦਰ ਤਿੰਨਾਂ ਥਾਵਾਂ ਤੋਂ ਚਲਾਈ ਜਾ ਸਕਦੀ ਹੈ। ਇਸ ਨੂੰ ਫਾਇਰ ਕਰੋ ਤੇ ਭੁੱਲ ਜਾਓ ਵਰਗੀ ਟੈਕਨੋਲੋਜੀ ਨਾਲ ਇਹ ਸਿਰਫ ਇੱਕ ਹਥਿਆਰ ਨਹੀਂ, ਬਲਕਿ ਭਾਰਤ ਦੇ ਹੌਸਲੇ ਦੀ ਇੱਕ ਵੱਡੀ ਪਹਿਚਾਣ ਹੈ। ਇਸ ਮੌਕੇ ਤੇ ਰਾਜਨਾਥ ਸਿੰਘ ਨੇ ਸੰਬੋਧਨ ਵਿੱਚ ਕਿਹਾ ਕਿ ਬ੍ਰਹਮੋਸ ਸਾਡੀਆਂ ਹਥਿਆਰਬੰਦ ਫੌਜਾਂ ਦੀ ਤਾਕਤ ਹੈ, ਸਾਡੀ ਰਾਖੀ ਦੀ ਵਚਨਬੱਧਤਾ ਹੈ ਤੇ ਦੁਸ਼ਮਣਾਂ ਦੇ ਲਈ ਇੱਕ ਖੁੱਲ੍ਹਾ ਸੰਦੇਸ਼ ਹੈ। ਉਹਨਾਂ ਐਲਾਨ ਕੀਤਾ ਕਿ ਭਾਰਤ ਨੇ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਹੈ, ਜੋ ਕਿ pakistan ਦੇ ਵਿੱਚ ਅੱਤਵਾਦੀ ਢਾਂਚਿਆਂ ਨੂੰ ਨਸ਼ਟ ਕਰਨ ਦੇ ਲਈ ਬਣਾਇਆ ਗਿਆ। ਉਹਨਾਂ ਇਹ ਵੀ ਕਿਹਾ ਹੈ ਕਿ ਸਾਨੂੰ pakistan ਦੇ ਨਾਗਰਿਕਾਂ ਨਾਲ ਕੋਈ ਵੀ ਰੰਜਿਸ਼ ਜਾਂ ਫਿਰ ਵੈਰ ਨਹੀਂ ਹੈ, ਪਰ ਜੇ ਤੁਸੀਂ ਮੰਦਰਾਂ, ਗੁਰਦੁਆਰਿਆਂ ਤੇ ਗਿਰਜਾ ਘਰਾਂ ਨੂੰ ਵੀ ਨਹੀਂ ਛੱਡਦੇ ਤਾਂ ਫਿਰ ਜਵਾਬ ਵੀ ਢੁਕਵਾਂ ਹੀ ਮਿਲੇਗਾ। ਉੜੀ ਤੋਂ ਲੈ ਕੇ ਬਾਲਾਕੋਟ ਤੇ ਹੁਣ ਪਹਿਲਗਾਮ, ਭਾਰਤ ਨੇ ਹਰ ਵਾਰ ਇਹ ਦੱਸ ਦਿੱਤਾ ਹੈ ਕਿ ਅੱਤਵਾਦੀ ਹਮਲਿਆਂ ਦੇ ਨਤੀਜੇ ਆਖਿਰ ਕੀ ਹੁੰਦੇ ਨੇ। ਸਰਜੀਕਲ ਸਟ੍ਰਾਈਕ ਹੋਣ, ਹਵਾਈ ਹਮਲੇ ਹੋਣ ਜਾਂ ਫਿਰ ਸਰਹੱਦ ਦੇ ਨੇੜੇ ਫੌਜੀ ਢਾਂਚਿਆਂ ਦਾ ਨਸ਼ਟ ਹੋਣਾ ਹੋਵੇ, ਇਹ ਨਵਾਂ ਭਾਰਤ ਹੈ ਜੋ ਸਿਰਫ ਬਚਾਅ ਨਹੀਂ, ਪੂਰੀ ਤਿਆਰੀ ਦੇ ਨਾਲ ਜਵਾਬ ਦਿੰਦਾ। ਉਹਨਾਂ ਨੇ ਕਿਹਾ ਹੈ ਕਿ ਇਹ ਯੂਨਿਟ ਸਿਰਫ ਟੈਕਨੋਲੋਜੀ ਹੀ ਨਹੀਂ, ਬਲਕਿ ਭਾਰਤ ਦੇ ਆਤਮ ਸਮਰਥਨ, ਰੱਖਿਆ ਸ਼ਕਤੀ ਤੇ ਵਿਕਾਸ ਦੀ ਨਵੀਂ ਲਕੀਰ ਖਿੱਚ ਰਹੀ ਹੈ। ਲਖਨਊ ਹੁਣ ਸਿਰਫ ਨਵਾਬਾਂ ਦਾ ਸ਼ਹਿਰ ਨਹੀਂ, ਰੱਖਿਆ ਟੈਕਨੋਲੋਜੀ ਦਾ ਕੇਂਦਰ ਵੀ ਬਣ ਚੁੱਕਿਆ ਹੈ। ਬ੍ਰਹਮੋਸ ਸਿਰਫ ਇੱਕ ਮਿਜ਼ਾਈਲ ਨਹੀਂ ਹੈ, ਇਹ ਨਵੇਂ ਭਾਰਤ ਦੀ ਇੱਕ ਰਫ਼ਤਾਰ ਹੈ। ਉੱਤਰ ਪ੍ਰਦੇਸ਼ ਦੀ ਧਰਤੀ ਦੇ ਉੱਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਦੇਸ਼ ਦੀ ਸਭ ਤੋਂ ਬਿਹਤਰੀਨ ਮਿਜ਼ਾਈਲ ਬ੍ਰਹਮੋਸ ਸੁਪਰਸੋਨਿਕ ਮਿਜ਼ਾਈਲ ਨਿਰਮਾਣ ਯੂਨਿਟ ਦਾ ਸ਼ੁਭ ਆਰੰਭ ਕੀਤਾ ਗਿਆ। ਤਿੰਨ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣੀ ਇਹ ਯੂਨਿਟ ਸਾਲਾਨਾ ਸੌ ਤੱਕ ਮਿਜ਼ਾਈਲਾਂ ਬਣਾਉਣ ਦੀ ਸਮਰੱਥਾ ਰੱਖਦੀ ਹੈ। ਬ੍ਰਹਮੋਸ ਦੁਨੀਆ ਦੀ ਸਭ ਤੋਂ ਤੇਜ਼ ਸੁਪਰਸੋਨਿਕ ਕਰੂਜ਼ ਮਿਜ਼ਾਈਲ ਹੈ, ਜੋ ਚਾਰ ਸੌ ਕਿਲੋਮੀਟਰ ਤੱਕ ਸਟੀਕ ਵਾਰ ਕਰਦੀ ਹੈ। ਇਹ ਮਿਜ਼ਾਈਲ ਜ਼ਮੀਨ, ਹਵਾ ਜਾਂ ਫਿਰ ਸਮੁੰਦਰ ਤਿੰਨਾਂ ਥਾਵਾਂ ਤੋਂ ਚਲਾਈ ਜਾ ਸਕਦੀ ਹੈ। ਇਸ ਨੂੰ ਫਾਇਰ ਕਰੋ ਤੇ ਭੁੱਲ ਜਾਓ ਵਰਗੀ ਟੈਕਨੋਲੋਜੀ ਨਾਲ ਇਹ ਸਿਰਫ ਇੱਕ ਹਥਿਆਰ ਨਹੀਂ, ਬਲਕਿ ਭਾਰਤ ਦੇ ਹੌਸਲੇ ਦੀ ਇੱਕ ਵੱਡੀ ਪਹਿਚਾਣ ਹੈ। ਇਸ ਮੌਕੇ ਤੇ ਰਾਜਨਾਥ ਸਿੰਘ ਨੇ ਸੰਬੋਧਨ ਵਿੱਚ ਕਿਹਾ ਕਿ ਬ੍ਰਹਮੋਸ ਸਾਡੀਆਂ ਹਥਿਆਰਬੰਦ ਫੌਜਾਂ ਦੀ ਤਾਕਤ ਹੈ, ਸਾਡੀ ਰਾਖੀ ਦੀ ਵਚਨਬੱਧਤਾ ਹੈ ਤੇ ਦੁਸ਼ਮਣਾਂ ਦੇ ਲਈ ਇੱਕ ਖੁੱਲ੍ਹਾ ਸੰਦੇਸ਼ ਹੈ। ਉਹਨਾਂ ਐਲਾਨ ਕੀਤਾ ਕਿ ਭਾਰਤ ਨੇ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਹੈ, ਜੋ ਕਿ pakistan ਦੇ ਵਿੱਚ ਅੱਤਵਾਦੀ ਢਾਂਚਿਆਂ ਨੂੰ ਨਸ਼ਟ ਕਰਨ ਦੇ ਲਈ ਬਣਾਇਆ ਗਿਆ।
ਉਹਨਾਂ ਇਹ ਵੀ ਕਿਹਾ ਹੈ ਕਿ ਸਾਨੂੰ pakistan ਦੇ ਨਾਗਰਿਕਾਂ ਨਾਲ ਕੋਈ ਵੀ ਰੰਜਿਸ਼ ਜਾਂ ਫਿਰ ਵੈਰ ਨਹੀਂ ਹੈ, ਪਰ ਜੇ ਤੁਸੀਂ ਮੰਦਰਾਂ, ਗੁਰਦੁਆਰਿਆਂ ਤੇ ਗਿਰਜਾ ਘਰਾਂ ਨੂੰ ਵੀ ਨਹੀਂ ਛੱਡਦੇ ਤਾਂ ਫਿਰ ਜਵਾਬ ਵੀ ਢੁਕਵਾਂ ਹੀ ਮਿਲੇਗਾ। ਉੜੀ ਤੋਂ ਲੈ ਕੇ ਬਾਲਾਕੋਟ ਤੇ ਹੁਣ ਪਹਿਲਗਾਮ, ਭਾਰਤ ਨੇ ਹਰ ਵਾਰ ਇਹ ਦੱਸ ਦਿੱਤਾ ਹੈ ਕਿ ਅੱਤਵਾਦੀ ਹਮਲਿਆਂ ਦੇ ਨਤੀਜੇ ਆਖਿਰ ਕੀ ਹੁੰਦੇ ਨੇ। ਸਰਜੀਕਲ ਸਟ੍ਰਾਈਕ ਹੋਣ, ਹਵਾਈ ਹਮਲੇ ਹੋਣ ਜਾਂ ਫਿਰ ਸਰਹੱਦ ਦੇ ਨੇੜੇ ਫੌਜੀ ਢਾਂਚਿਆਂ ਦਾ ਨਸ਼ਟ ਹੋਣਾ ਹੋਵੇ, ਇਹ ਨਵਾਂ ਭਾਰਤ ਹੈ ਜੋ ਸਿਰਫ ਬਚਾਅ ਨਹੀਂ, ਪੂਰੀ ਤਿਆਰੀ ਦੇ ਨਾਲ ਜਵਾਬ ਦਿੰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਯੂਨਿਟ ਸਿਰਫ ਟੈਕਨੋਲੋਜੀ ਹੀ ਨਹੀਂ, ਬਲਕਿ ਭਾਰਤ ਦੇ ਆਤਮ ਸਮਰਥਨ, ਰੱਖਿਆ ਸ਼ਕਤੀ ਤੇ ਵਿਕਾਸ ਦੀ ਨਵੀਂ ਲਕੀਰ ਖਿੱਚ ਰਹੀ ਹੈ। ਲਖਨਊ ਹੁਣ ਸਿਰਫ ਨਵਾਬਾਂ ਦਾ ਸ਼ਹਿਰ ਨਹੀਂ, ਰੱਖਿਆ ਟੈਕਨੋਲੋਜੀ ਦਾ ਕੇਂਦਰ ਵੀ ਬਣ ਚੁੱਕਿਆ ਹੈ। ਬ੍ਰਹਮੋਸ ਸਿਰਫ ਇੱਕ ਮਿਜ਼ਾਈਲ ਨਹੀਂ ਹੈ, ਇਹ ਨਵੇਂ ਭਾਰਤ ਦੀ ਇੱਕ ਰਫ਼ਤਾਰ ਹੈ।